ਮੈਂ ਬ੍ਰਹਮ ਨੂੰ ਪੜਿਆ ਬੜੇ ਬੜੇ ਗਜ਼ਬ ਦੇ ਬਚਨ ਕਹਿੰਦਾ ਬ੍ਰਹਮ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਬ੍ਰਹਮ ਕੌਣ ਹੈ ਉਹ ਕਹਿੰਦਾ ਪੂਤ ਕਪੂਤ ਕੁ ਲਛਣ ਨਾਰ ਲਰਾਕ ਪਰੋਸ਼ ਲਜਾਏ ਨ ਸਾਰੋ ਚਾਰ ਚੀਜ਼ਾਂ ਗਿਣ ਗਿਆ ਇੱਕੋ ਲਾਈਨ ਪੂਤ ਕਪੂਤ ਕੁ ਲਛਣ ਨਾਰ ਲਰਾਕ ਪਰੋਸ਼ ਲਜਾਏ ਨ ਸਾਰੋ ਬੰਦੂ ਕਬੂਦ ਪਰੋਹਿ ਤੇ ਲੰਪਟ ਚਾਕਰ ਚੋਰ ਅਤੀਥੀ ਦੂਤਾਰੋ ਸਾਹਿਬ ਸੂਮ ਆਰਾਕ ਤੁਰੰਗ ਕਿਸਾਨ ਕਠੋਰ ਦੀਵਾਨ ਨਿਕਾਰੋ ਬ੍ਰਹਮ ਪੜੇ ਸੁਣ ਸ਼ਾਹ ਅਕਬਰ ਇਹ 12 ਬਾਂਦ ਸਮੁੰਦਰ ਮੇ ਡਾਰੋ ਇਹਨਾਂ 12 ਨੂੰ ਬਨ ਕੇ ਰਸਿਆਂ ਨਾਲ ਜਕੜ ਕੇ ਸਮੁੰਦਰ ਚ ਪਾ ਕੇ ਡੋਬ ਕੇ ਮਾਰ ਦਿਓ ਇਹਨਾਂ ਦੇ ਜਿਉਂਦੇ ਰਹਿਣ ਦੀ ਕੋਈ ਲੋੜ ਨਹੀਂ ਕੌਣ ਕੌਣ ਪੁੱਤਰ ਕਪੁੱਤਰ ਕੁਲਛਣੀ ਇਸਤਰੀ ਲੜਾਕਾ ਪੜੋਸ ਲੜਾਕਾ ਗੁਆਢ ਮੈਂ ਦਸਮ ਗ੍ਰੰਥ ਪੜਿਆ ਉਹਦੇ ਚ ਇੱਕ ਜ਼ਿਕਰ ਆਇਆ ਤੇ ਇੱਕ ਬੀਬੀ ਕਿਤੇ ਦੂਜੀ ਬੀਬੀ ਨਾਲ ਗੱਲਾਂ ਕਰੇ ਤੇ ਆਪਣੀ ਨਜ਼ਾਕਤ ਆਪਣੀ ਕੋਮਲਤਾ ਉਹਦੇ ਤੋਂ ਉਹਨੂੰ ਦਰਸਾਵੇ ਤੇ ਦਸ਼ਮ ਗ੍ਰੰਥ ਵਿੱਚ ਜ਼ਿਕਰ ਆਇਆ ਹੈ ਪਈ ਪੋਰ ਹੋਤੇ ਗਰਜਾ ਲਰਜਾ ਬਰਜਾ ਬਹੁ ਲੋਕ ਰਹੇ ਨਹੀਂ ਖਾਨੀ ਸੁਭਾ ਦੀ ਐਡੀ ਚੰਗੀ ਸਿਆਣੀਆਂ ਸਵੇਰੇ ਹੁੰਦੀਆਂ ਹੀ ਗੱਜ ਪਈ ਪੋਰ ਹੋਤੇ ਗਰਜਾ ਲਰਜਾ ਗਵੰਡਣ ਤੇ ਟੁੱਟ ਟੁੱਟ ਕੇ ਲੱਗ ਪਈ ਪੈਣ ਤੇ ਦੋਵੇਂ ਮਰ ਜਾਂ ਤੇਰੇ ਘਰ ਨੂੰ ਅੱਗ ਲੱਗ ਜਾਏ ਤੂੰ ਰੰਡੀ ਹੋ ਜਾਏ ਤੇਰਾ ਕੱਖ ਨਾ ਰਹੇ ਪੋਰ ਹੁਤੇ ਗਰਜਾ ਲਰਜਾ ਬਰਜਾ ਬਹੁ ਲੋਕ ਰਹੇ ਨੇ ਠਣ ਲੋਕਾਂ ਨੇ ਰੋਕਿਆ ਹੋ ਕੇ ਮੈਂ ਬੀਬੀ ਸਵੇੜ ਦਾ ਵੇਲਾ ਐਦਾਂ ਨਾ ਕਰ ਪਰ ਰੁਕਦੀ ਨਹੀਂ ਆਖੇ ਨਹੀਂ ਕਿਸੇ ਦੇ ਲੈ ਤੇ ਅਗਲੇ ਦਿਨ ਕਿਤੇ ਬੈਠੀ ਗਵਾਂਢਣ ਨਾਲ ਗੱਲਾਂ ਕਰੇ ਪੈਣ ਕੀ ਦਸਾਂ ਸਾਸ ਕੇ ਤਰਾਸ ਨਾ ਆਵ ਦਸੋ ਆਸ ਸਸ ਕੋਲੋਂ ਡਰਦੀਆ ਮੈਨੂੰ ਚੀਸਾ ਨਹੀਂ ਆਉਂਦਾ ਮੈਂ ਤਾਂ ਚੁੱਪ ਕਰਕੇ ਹੀ ਮਰ ਗਈ ਸਸ ਕੋਲੋਂ ਡਰਦੀ ਸੁੱਕ ਗਈ ਮੈਂ ਸ਼ਾਸ ਕੇ ਤਰਾਸ ਨਾ ਆਵਤ ਸਵਾਸ ਤੇ ਲੜਾਕੀ ਏ ਈ ਬੈ ਦਵਾਰ ਹੂ ਤੇ ਮੁਰ ਜਾਤ ਜਠਾਣੀ ਲੜਦੀ ਨੂੰ ਵੇਖ ਕੇ ਜਠਾਣੀ ਦਰਵਾਜੋਂ ਮੁੱਕ ਮੁੜ ਗਈ ਪੀ ਅੱਜ ਸਵੇਰੇ ਸਟਾਰਟ ਹੋ ਗਈ ਆ ਅੱਲਾ ਜਾਣੇ ਕਦ ਹੁਕ પેટ્રોલ ਮੁਕਣਾ ਤੇ ਕਦੋਂ ਇਹਨੇ ਕਲੋਣਾ ਚਲੋ ਘਰ ਨੂੰ ਚੱਲਨੇ ਆਂਗੇ ਤੇ ਰੋਟੀ ਪਾਣੀ ਖਾ ਕੇ ਆਰਾਮ ਨਾਲ ਸਵਾਂਗੇ ਦਵਾਰ ਹੂ ਤੇ ਮੁਰ ਜਾਤ ਜਠਾਣੀ ਤੇ ਪਾਸ ਪੜਾਉ ਸੰ ਬਾਸ ਗਇਓ ਬਨ ਇਹਦੀ ਲੜਾਈ ਤੋਂ ਦੰਗ ਆ ਕੇ ਆਂਦਰਾ ਗੁਆਂਡਲਾ ਘਰ ਛੱਡ ਦਿੱਤੇ ਜੰਗਲਾਂ 'ਚ ਵਾਸੇ ਕਰ ਲਏ ਪਾਸ ਪਰ ਹੁਸਨ ਵਾਸ ਗयो ਬਨ ਨਾਰਸ ਮੂੰਹ ਕੀ ناک ਨਿਵਾਨੀ ਜੜ ਲੜ ਕੇ ਲੜ ਲੜ ਕੇ ਬੜੀਆਂ ਬੜੀਆਂ ਚੰਗੀਆਂ ਲੜਾਕੀਆਂ ਜਨਾਨੀਆਂ ਦੇ ਨੱਕ ਨੀਵੇਂ ਕਰ ਦਿੱਤੇ ਤੇ ਦਸ਼ਮਕਰਨ ਦੇ ਵਿੱਚ ਜ਼ਿਕਰ ਆਇਆ ਪਾਣੀ ਕੇ ਮੰਗੇ ਤੋ ਪੱਥਰ ਮਾਰ ਬਾਰੋਂ ਦੇ ਘਰ ਵਾਲਾ ਆਇਆ ਵਿਚਾਰਾ ਥੱਕਾ ਮਾੰਦਾ ਮੈਨੂੰ ਪਾਣੀ ਦਾ ਗਲਾਸ ਪਿਆਲੀ ਅੰਨਾ ਹੋਇਆ ਉਹ ਘੜਾ ਨਹੀਂ ਲੱਗਦਾ ਉਹ ਗਲਾਸ ਪਿਆ ਤੇ ਆ ਸੂਰਵਾਨ ਨੂੰ ਜਾਂ ਬੰਗ ਤੈਨੂੰ ਪਾਣੀ ਤੇ ਪਾਣੀ ਕੇ ਮੰਗਤ ਪਾਥਰ ਮਾਰਤ ਨਾਰ ਕਿਦੋਂ ਘਰ ਨਾ ਰਹਿ ਹਾਨੀ ਜਨਾਨੀ ਖਾਦੀ ਸ਼ੇਰ ਨਹੀਂ ਲਿਆ ਕੇ ਘਰ ਬੰਨ ਲਈ ਮੈਂ ਚੈਨ ਐ ਨਾ ਆਰਾਮ ਐ ਕੰਧਾ ਕੰਬਦੀਆਂ ਰਜ਼ਾਰ ਹਾਕਾਰ ਮਜੀ ਹੋਈ ਬੀਬੀ ਚੰਚਲ ਨਾ ਚਾਹੀਏ ਕਾਕੀ ਬੱਚੀ ਚੰਚਲ ਨਾ ਚਾਹੀਏ ਕੁਲ ਕਲੰਕੀ ਹੋ ਜਾਏਗੀ ਇਹ ਉਪਦੇਸ਼ ਕਰਦਾ ਹੁੰਦਾ ਸੀ ਵਿਕਰਮਾ ਦਤ ਨੂੰ ਸਿਆਣਾ ਸੁੰਦਰ ਕਵੀ ਜਿਹੜਾ ਕਦੇ ਕਦੇ ਉਹਦੀ ਮौज ਵੇਖ ਕੇ ਕਹਿੰਦਾ ਸੀ ਉਹਨੂੰ ਪੰਡਤ ਆਖਿਆ ਜਾਂਦਾ ਸੀ ਅਕਬਰ ਦੇ ਦਰਬਾਰ ਵਿੱਚ ਰਹਿਣ ਵਾਲੇ ਬ੍ਰਹਮ ਜੀ ਨੂੰ ਪੰਡਤ ਆਖਿਆ ਜਾਂਦਾ ਸੀ ਬ੍ਰਹਮ ਸੀ ਉਹਦਾ ਤਖੱਲਸ ਅਸਲੀ ਨਾਮ ਸੀ ਜਿੰਨੂੰ ਅਸੀਂ ਕਈ ਵਾਰ ਆਨੇ ਆਪੇ ਬੀਰ ਬਲ ਅਸਲੀ ਨਾਮ ਸੀ ਉਹਦਾ ਬੀਰ ਬਲ ਬੀਰ ਬਲ ਬ੍ਰਹਮ ਉਹਦਾ ਤਖੱਲ ਸੀ ਜਿੰਨਾ ਚਿਰ ਪਿਆਰਿਓ ਵਿੱਦਿਆ ਨਹੀਂ ਜਾਣਦਾ ਉਹਨਾਂ ਚਿਰ ਪੰਡਤ ਨਹੀਂ ਬਣ ਸਕਦਾ ਬਿਨ ਵਿੱਦਿਆ ਕਹਾ ਕੋ ਪੰਡਿਤ ਇੱਕ ਸਵਾਮੀ ਸੁੰਦਰ ਦਾਸ ਜੀ ਹੋਏ ਸੀ ਬ੍ਰਹਮਣ ਕੱਦ ਕਾਰ ਬੜਾ ਲੰਮਾ ਚੌੜਾ ਸੀ ਕਪੜੇ ਪਗਵੇ ਪਾਉਂਦੇ ਲੰਗੋਟੀ ਬੰਨਦੇ ਪਰ ਪ੍ਰਚਾਰ ਗੁਰਮਤਿ ਦਾ ਕਰਦੇ ਸੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਤੁਖ ਦਾ ਟਿਕਾ ਕੀਤਾ ਹੈ ਪਏ ਬਿਨ ਸੰਤੋਖ ਭੁੱਖਾ ਨਹੀਂ ਰੱਜਿਆ ਜੋ ਪਾਵਕ ਇੰਧਨ ਨਹੀਂ ਟਰਪੈ ਸਾਹਿਬ ਫਰਮਾਉਂਦੇ ਨੇ ਪਏ ਸੰਤੋਸ਼ ਤੋਂ ਬਿਨਾ ਭੁੱਖਾ ਨਹੀਂ ਰਜ ਸਕਦਾ ਜਿਸ ਤਰ੍ਹਾਂ ਬਾਲਣ ਪਾਇਆ ਕਦੇ ਅੱਗ ਨਹੀਂ ਰਾਜਣੀ ਕਿੰਨਾ ਜ਼ਬਰਦਸਤ ਪਰਮਾਨ ਹੈ ਤੁਸੀਂ ਅੱਗ ਬਾਲ ਲਓ ਤੇ ਫੈਸਲਾ ਇਹ ਕਰ ਲਓ ਭਈ ਬਾਲਣ ਪਾਉਣੋਂ ਉਦੋਂ ਹਟਣਾ ਜਦੋਂ ਅੱਗ ਰਾਜ ਜਾਏ ਸੀਪੀ ਦੇ ਜੰਗਲ ਫੂਕ ਦਿਓ ਯੂਪੀ ਦੇ ਜੰਗਲ ਫੂਕ ਦਿਓ ਕੋ ਮਰੀ ਦੇ ਜੰਗਲ ਫੂਕ ਦਿਓ ਸ਼ਿਮਲੇ ਦੇ ਜੰਗਲ ਫੂਕ ਦਿਓ ਲੱਕੜਾਂ ਮੁੱਕ ਜਾਣ ਤੇ ਵੀ ਵਾਰਾਂ ਮੁੱਕ ਜਾਣ ਪਰ ਅੱਗ ਨਹੀਂ ਕਦੇ ਰਜੇਗੀ ਸਗੋਂ ਜੋ ਤੇ ਬਾਲਣ ਪਾਵਾਂਗੇ ਤਿਉ ਲਾਟਾਂ ਤੇਜ ਹੋਣਗੀਆਂ ਇੰਦਾ ਮਾਇਆ ਤੇ ਪਦਾਰਥਾਂ ਦਾ ਭੁੱਖਾ ਰੱਜਦਾ ਨਹੀਂ ਭਾਵੇਂ ਦੁਨੀਆਂ ਦੀ ਬਾਦਸ਼ਾਹੀ ਮਿਲ ਜਾਏ ਉਹ ਫੇਰ ਵੀ ਭੁੱਖੇ ਦਾ ਭੁੱਖਾ ਇਸ ਤੁਕ ਦਾ ਟੀਕਾ ਕੀਤਾ ਹੈ ਸ੍ਰੀ ਸੁੰਦਰਦਾਸ ਜੀ ਨੇ ਕਹਿੰਦਾ ਜੋ 10 20 50 ਭਏ ਪਹਿਲਾਂ ਤੇ ਆਸਾ ਏ ਜੀ ਭੇ ਵਾਗਰੂ ਕਦੇ ਦਸਾਂ ਦਾ ਨੋਟ ਵਖਾਵੇਂ ਤੇ ਹੋ ਜਾਣੀ ਅਸੀਂ ਵੀ ਬੇਖੜੀਏ ਇਹ ਆਸਾ ਤੇ ਆਸਾ ਵਾਗਰੂ ਪੂਰੀ ਕਾਰ ਹੀ ਦਿੰਦਾ ਹੈ ਉਹ ਜਿਹੜਾ ਆ ਸਾਡੇ ਬਾਅਦ ਇੱਕ ਖਿਆਲ ਹੁੰਦਾ ਨਾ ਜੋ 10 20 ਇਹ ਵਾਗਰੋਂ 20 ਹੋ ਜਾਣ 20 ਹੋ ਕੇ 50 ਬਹੇ ਇਹ ਵਾਗਰੋਂ ਕੇ 50 ਹੋ ਜਾਣ ਜੇ 50 ਹੋ ਗਏ 60 ਹੋਏ ਪੈ 100 ਬਣ ਜਾਏ ਜੇ 100 ਬਣ ਗਿਆ ਹਜ਼ਾਰ ਨਾਲ ਲੱਖ ਮੰਗਾਗੀ ਉਹ ਤ੍ਰਿਸ਼ਨਾ ਫਿਰ ਅੱਕੇਗੀ ਹੁਣ ਹਜ਼ਾਰ ਹੋ ਜਾਏ ਹੁਣ ਲੱਖ ਹੋ ਜਾਏ ਉਹ ਜਿਹੜੀ ਤ੍ਰਿਸ਼ਨਾ ਹੈ ਨਾ ਉਹ ਨਹੀਂ ਰੱਜ ਸਕਦੀ ਪਾਵੇਂ ਨੂੰ ساری ਦੁਨੀਆ ਦਾ ਰਾਜ ਦਿੱਤਾ ਜਾਏ ਪਹਿਲਾਂ ਤੇ ਐਸਾ ਹੀ ਹੁੰਦੀ ਜਨਾ ਪਹਿੇ ਬਾਗਰੂ ਦੇ ਵਿਆਹ ਹੋ ਜਾਏ ਫੇਰ ਉਹ ਆਸਾ ਬਦਲਦੀ ਪਹਿੇ ਬਾਗਰੂ ਦੇ ਕਾਕਾ ਮਿਲ ਜਾਏ ਨਾ ਫੇਰ ਕਾਕਾ ਬੱਲਾ ਮਿਲ ਗਿਆ ਤੇ ਫੇਰ ਨਾਲ ਹੀ ਅਰਦਾਸਾਂ ਆੱਚਾ ਖਲਪੈਣ ਕੇ ਵੱਡਾ ਹੋਵੇਗਾ ਤੇ ਵਿਆਹਾਂਗੇ ਫੇਰ ਇਹਦੇ ਕਾਕੇ ਦਾ ਵਿਆਹ ਕਰਾਂਗੇ ਉਦੋਂ ਖੁਸ਼ੀਆਂ ਮਨਾਵਾਂਗੇ ਅਜੇ ਕਾਕਾ ਪੰਜੀਆਂ ਵਰਿਆਂ ਦਾ ਹੋਣਾ ਫੇਰ ਕੋਰਾ ਸਾਗ ਲੱਭਣਾ ਕਿ ਨਹੀਂ ਲੱਭਣਾ ਆਪਣੀ ਉਮਰ ਆਪਣੇ ਆਪ ਹੀ 50 ਵਰੇ ਵਧਾ ਲਈ ਤੇ ਇਹਨੂੰ ਕਾਕਾ ਬੰਦਾ ਹੋਏਗਾ ਤੇ ਵਿਆਹਾਂਗੇ ਪਤਾ ਨਹੀਂ ਸਵੇਰੇ ਜਾਗਣਾ ਕਦੋਂ ਜਾਗਣਾ ਇਹਨੂੰ ਤ੍ਰਿਸ਼ਨਾ ਆਉਂਦੇ ਨੇ ਖਸਮਾਂ ਖਾਣੀ 부ਝਦੀ ਨਹੀਂ ਮਰਦੀ ਨਹੀਂ ਇਹ ਗਾਂ ਹੀ ਗਾਂ ਜਾਂਦੀ ਏ ਜੋ 10 20 50 ਬਹਿ 60 ਹੋਏ 1000 ਨਾਲ ਲੱਖ ਮੰਗਾਗੀ ਜੇ ਹਜ਼ਾਰਾਂ ਲੱਖਾਂ ਦਾ ਮਾਲਕ ਬਣ ਗਿਆ ਕਹਿੰਦਾ ਕੋਟ ਅਰਬ ਖਰਬ ਭੇ ਹੁਣ ਕਰੋੜ ਹੋ ਜਾਏ ਜੇ ਕਰੋੜ ਹੋ ਗਿਆ ਕਹਿੰਦਾ ਅਰਬ ਹੋ ਜਾਏ ਜੇ ਅਰਬ ਹੋ ਗਿਆ ਕਹਿੰਦਾ ਖਰਬ ਹੋ ਜਾਏ ਜੇ ਅਰਬ ਖਰਬ ਹੋ ਗਿਆ ਪ੍ਰਥਵੀ ਪਤ ਹੋਣੇ ਕਿ ਚਾਹ ਜਗੇਗੀ ਫਿਰ ਕ੍ਰਿਸ਼ਨਾ ਕਹਿਣ ਲੱਗੀ ਵੀ ਕਿਸੇ ਰਿਆਸਤ ਦਾ ਰਾਜ ਹੀ ਮਿਲ ਜਾਏ ਅੱਬਲ ਤੇ ਸਾਰੀ ਦੁਨੀਆ ਦਾ ਰਾਜ ਹੀ ਮਿਲ ਜਾਏ ਜੇ ਦੁਨੀਆ ਦਾ ਰਾਜ ਮਿਲ ਹੀ ਗਿਆ ਤੇ ਫਿਰ ਵੀ ਨਹੀਂ ਕ੍ਰਿਸ਼ਨਾ ਰੱਜੀ ਆਕਾਸ਼ ਪਤਾਲ ਕੋ ਰਾਜ ਮਿਲੇ ਆਕਾਸ਼ ਉੱਤੇ ਮੇਰਾ ਰਾਜ ਹੋਵੇ ਮੇਰੇ ਸੰਕਸ਼ਣ ਤੋਂ ਬਿਨਾ ਕੋਈ ਹਵਾਈ ਜਹਾਜ਼ ਨਾ ਉਡਾ ਚੁਕੇ ਪਤਾਲ ਦਾ ਰਾਜ ਮੇਰੇ ਕੋਲ ਹੋਵੇ ਮੇਰੇ ਦਸਖਤਾਂ ਤੋਂ ਬਿਨਾ ਕੋਈ ਕੋਲਾ ਕੋਈ ਟੇਲ ਕੋਈ ਪੱਥਰ ਨਾ ਕੱਢ ਸਕੇ ਆਕਾਸ਼ ਪਤਾਲ ਕੋ ਰਾਜ ਮਿਲੈ ਤ੍ਰਿਸ਼ਨਾ ਯਧ ਕੀ ਅਤਿਆਗ ਲਗੇਗੀ ਸੁੰਦਰ ਇੱਕ ਸੰਤੋਸ਼ ਬਿਨਾ ਸੱਠ ਤੇਰੀ ਤਾਂ ਭੁੱਖ ਕਬੇ ਨਾ ਭਗੇ ਸੁੰਦਰ ਮਾਪੁਰਛ ਕਹਿੰਦੇ ਨੇ ਭਈ ਆ ਮੂਰਖ ਆ ਬੇਵਕੂਫਾ ਸੰਤੋਸ਼ ਬਿਨਾ ਤੇਰੀ ਭੁੱਖ ਨਹੀਂ ਮਰਨੀ ਸੰਤੋਸ਼ ਧਾਰਨ ਕਰ ਗੋધન ਗਜ ਧਨ ਬਾਜ ਧਨ ਔਰ ਰਤਨ ਧਨ ਕਾਨ ਗਾਈਆਂ ਪਾਲਣੀਆਂ ਵੀ ਇੱਕ ਤਨ ਹੈ ਹਾਥੀ ਫੜ ਕੇ ਲਿਆਉਣੇ ਸਖਾਲ ਨੇ ਫਿਰ ਉਹਨਾਂ ਨੂੰ ਮਾਰਕੀਟ ਚ ਵੇਚਣਾ ਵੀ ਇੱਕ ਤਨ ਹੈ ਰਤਨ ਜਿਹੜੇ ਇਕੱਠੇ ਕਰਨੇ ਨੇ ਹੀਰੇ ਇਹ ਵੀ ਇੱਕ ਤਨ ਹੈ ਬਾਜ ਲਿਆਉਣੇ ਇੱਕ ਗੱਲ ਚੇਤਾ ਰੱਖਿਓ ਬਾਜ ਨਰ ਨਹੀਂ ਬਾਜ ਮਾਦਾ ਹੈ ਬਾਜ ਦੇ ਨਰ ਦਾ ਨਾਮ ਹੈ ਜੁਰਰਾ ਬਾਜ ਦੀਆਂ ਅੱਖਾਂ ਬੜੀਆਂ ਗੁਲਾਬੀ ਹੁੰਦੀਆਂ ਨੇ ਖਰਗੋਸ਼ ਮੁਰਗਾਬੀ ਚਿੱਤਰ ਇਹਦਾ ਸ਼ਿਕਾਰ ਕਰਨਾ ਇਹਨੂੰ ਬੜਾ ਸ਼ੌਕ ਹੈ ਇਹ ਵੀ ਇੱਕ ਤਨ ਹੈ ਕਈ-ਕਈ ਹਜ਼ਾਰ ਰੁਪਿਆ ਮੁੱਲ ਪੈਂਦਾ ਸਿੱਖੀ ਹੋਈ ਬਾਜ ਦਾ ਗੋધન ਗਜધન ਬਾਜધન ਔਰ ਰਤਨ ਧਨ ਕਾਨ ਪਰ ਜਦ ਆਵੇ ਸੰਤੋਸ਼ ਤਨ ਸਭ ਧਨ ਧੂੜ ਸਮਾਨ ਜਦੋਂ ਸੰਤੋਖ ਤਾਂ ਦੇ ਅੰਦਰ ਆ ਜਾਏ ਬਾਕੀ ਦੇ ਤਨ ਮਿੱਟੀ ਵਰਗੇ ਜਾਪਦੇ ਨੇ ਬਾਕੀ ਦੇ ਤਨ ਸੁਆਖੇ ਵਰਗੇ ਜਾਪਦੇ ਨੇ ਪਰ ਜਦੋਂ ਸੰਤੋਖ ਆ ਜਾਏ ਸੁੰਦਰ ਮਹਾਪੁਰਸ਼ ਨੇ ਚੌ ਲਾਈਨਾ ਵਿੱਚ ਦੋ ਤੁਕਾਂ ਦਾ ਟੀਕਾ ਕੀਤਾ ਇਹ ਪੰਡਿਤ ਪੁਰਣਾ ਹੈ ਇਹਦੇ ਨਾਲ ਉਹ ਪੰਡਿਤ ਬਣਦਾ ਹੈ ਇਹਦੇ ਨਾਲ ਉਹ ਸਿਆਣਾ ਬਣਦਾ ਹੈ ਇਹਦੇ ਨਾਲ ਉਹ ਦਾਨਾ ਬਣਦਾ ਹੈ ਬਿਨ ਵਿਦਿਆ ਕਹਾ ਕੋ ਪੰਡਿਤ ਵਿਦਿਆ ਜਾਣਦਾ ਹੀ ਨਾ ਹੋਵੇ ਅੱਖਰ ਜੋ ਕਾਲਾ ਕਾਲੇ नाग ਕੇ ਸਮਾਨ ਜਾਨ ਜਨਮ ਵਰ ਛੂਇਓ ਨਾਏ ਸਭ ਸੇ ਅਦੰਡਤ ਹੈ ਅੱਖਰ ਨੂੰ ਤੇ ਕਾਲੇ ਅੱਖਰ ਨੂੰ ਕਾਲਾ 나ਗ ਹੀ ਸਮਝਿਆ ਹੱਥ ਨਹੀਂ ਲਾਇਆ ਕਰੇ ਸਾਰਿਆਂ ਨਾਲੋਂ ਬੇਦਿਓ ਪੁਰਾਨਨ ਨੂੰ ਕੋ ਪੇਖ ਪੇਖ ਭਾਕਤੀ ਨੂੰ ਕਿ ਮੂੜਨ ਕੇ ਭਾਖੇ ਸਭ ਹੀ ਇਹ ਖੰਡਤ ਹੈ ਬੇੜ ਪੁਰਾਨਾ ਨੂੰ ਵੇਗ ਵੇ ਕਰੇ ਬੇਵਕੂਫਾਂ ਨੇ ਉਚਾਰਨ ਕੀਤਾਾਰੇ ਖੰਡਤ ਨੇ ਸਾਰੇ ਗਲਤ ਨੇ ਠੀਕ ਤੋਂ ਹਾਮੀ ਹੈ ਜਿਨ੍ਹਾਂ ਨੂੰ ਅੱਖਰ ਨਹੀਂ ਆਉਂਦਾ ਉਹਨੂੰ ਪੰਡਿਤ ਨਹੀਂ ਆਖਿਆ ਜਾਏਗਾ ਬਿਨ ਵਿਦਿਆ ਕਹਾ ਕੋ ਪੰਡਿਤ ਬਿਨ ਅਮਰ ਕਹਜੇ ਰਾਜਮੰਡ ਜਿਹਦਾ ਹੁਕਮ ਹੀ ਨਹੀਂ ਚੱਲਦਾ ਪਿੰਡ ਦਾ ਚੌਕੀਦਾਰ ਨਹੀਂ ਆਖੇ ਲੱਗਦਾ ਕਹਿੰਦਾ ਹਮ ਰਾਜਾ ਮੋਹਿਆਂ ਦੇ ਸਿਰ ਜ ਤੂੰ ਰਾਜਾ ਅ ਰਾਜ ਤੇ ਉਦੋਂ ਬਣਦਾ ਜਦੋਂ ਰਾਜੇ ਦਾ ਹੁਕਮ ਸੁਣ ਕੇ ਦੁਨੀਆ ਤੇ ਜਲਦ ਲਾ ਆ ਜਾਏ ਕੰਦਾਂ ਕੰਬ ਜਾਣ ਲੋਕੀ ਥਰਥਰਾ ਜਾਣ ਫੋਜਾਂ ਚੌਕਸ ਹੋ ਜਾਣ ਫਿਰ ਤੋਂ ਹੁਕਮ ਹੋਇਆ ਨਾ ਫਿਰ ਤੇ ਰਾਜ ਹੋਇਆ ਨਾ ਬਿਨੇ ਅਮਰ ਕਾਜੇ ਰਾਜਮੰਡ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਮਿੰਟ ਮਿੰਟ ਤੇ ਗੱਲ ਕਰੋ ਮੇਰਾ ਗਰੀਬ ਨੂੰ ਅੱਜ ਬਾਪੂ ਕਹਿੰਦਾ ਦੁੱਧ ਬਿਨ ਧੇਨ ਜੇ ਗਾਂ ਹੀ ਦੁੱਧ ਹੀ ਨਹੀਂ ਦਿੰਦੀ ਆਂਦਾ ਆਸਟ੍ਰੇਲੀਆ ਤੋਂ ਲਿਆਇਆ ਮੈਂ ਮੇਰਾ 5000 ਰੁਪਇਆ ਲੱਗਾ ਕਦਮਾ ਕਾਣਿਆ ਬੱਲਣੀ ਲੈ ਕੇ ਘਰਵਾਲੀ ਗਾਂ ਹੋਈ ਪੈ ਦੁੱਧ ਚੋਣਿਆਂ ਜੋ ਛੜ ਮਾਰੀ ਠੀਕਰਾ ਠੀਕਰਾ ਕਰ ਦਿੱਤਾ ਭਾਂਡੇ ਦਾ ਤੂੰ ਬਾਵੇਂ 14000 ਨੂੰ ਲਾਇਆ ਕੀ ਕਰਨੀ ਉਹ ਜਿਹੜੀ ਦੁੱਧ ਨਹੀਂ ਦਿੰਦੀ ਦੁੱਧ ਬਿਨ ਧੇਨ ਪੰਖ ਬਿਨ ਪੰਖੀ ਹਾਰ ਇੱਕ ਹਕੂਮਤ ਦਾ ਕੋਈ ਰਾਜ ਪੰਖੀ ਹੁੰਦਾ ਐਸੇ ਵੇਲੇ ਹਿੰਦੁਸਤਾਨ ਦੀ ਹਕੂਮਤ ਦਾ ਰਾਜ ਪੰਖੀ ਮੋਰ ਰਾਜ ਪੰਖੀ ਦਾ ਸ਼ਿਕਾਰ ਕਰਨਾ ਜੁਰਮ ਹੈ ਜਿਹੜਾ ਰਾਜ ਪੰਖੀ ਦਾ ਸ਼ਿਕਾਰ ਕਰ ਲੇ ਉਹਨੂੰ ਖਾ ਦੇ ਦੇਣ ਦਾ ਹੁਕਮ ਰਾਜ ਪੰਖੀ ਹੋਵੇ ਉਹਦੀ ਹਿਫਾਜ਼ਤ ਕਰਦੇ ਹੋਣ ਉਹਦਾ ਸ਼ਿਕਾਰ ਮੈਂ ਰਾਜਾ ਕਰਨ ਦੇਂਦਾ ਹੋਵੇ ਪਰ ਜੇ ਰਾਜ ਪੰਖੀ ਦੇ ਪਰ ਨਾ ਹੋਣ ਉਹਦੇ ਨਾਲ ਕੋਈ ਟਕੜਾ ਪਰਿੰਡਾ ਆ ਕੇ ਉਹਦੀਆਂ ਬੋਟੀਆਂ ਤੋੜ ਤੋੜ ਕੇ ਖਾ ਜਾਏ ਉਹਦਾ ਮੁੱਲ ਕੌਡੀ ਨਹੀਂ ਰਹਿੰਦਾ ਕਿਉਂਕਿ ਪਰ ਹੈ ਨਹੀਂ बिन विद्या कहां को पंडित बिन अमर कैसे राज मंडत दूध बिन तेन पंख बिन पंखी जल, पंक जल बिन उत कुछ काम नाही मारू थालनियां खेतियां जे आसमान दा मी ना गड़े सूख जांदियां ने छाड़ जांदियां ने सुहा हो जांदियां ने जमींदार रोण लाग पेंदा दूध बिन तेन पंख बिन पंखी जल बिन उत कुछ काम नाही ਕਿਆ ਸੁਲਤਾਨ ਸਲਾਮ ਵੇ ਹੋਣਾ ਉਹ ਬਾਦਸ਼ਾਹ ਕਹਦਾ ਜਿਹਨੂੰ ਸਲਾਮ ਹੀ ਕੋਈ ਨਹੀਂ ਕਰਦਾ ਉਹ ਚਕਰਵਰਤੀ ਰਾਜਾ ਕਹਦਾ ਜਿਹਨੂੰ ਸਜਦਾ ਹੀ ਕੋਈ ਨਹੀਂ ਕਰਦਾ ਜਿਹਦੇ ਸਾਹਮਣੇ ਲੁਕਾਈ ਝੁਕਦੀ ਨਹੀਂ ਜੇ ਕਖਰ ਹੋਰ ਪੜਿਓਗੇ ਜਲ ਬਿਨ ਦੁੱਧ ਬਿਨ ਧੇਨ ਪੰਖ ਬਿਨ ਪੰਖੀ ਜਲ ਬਿਨ ਉਹ ਤਾਂ ਕੁਝ ਕਾਮ ਨਹੀਂ ਕਿਆ ਸੁਲਤਾਨ ਸਲਾਮ ਵੇਉਣਾ ਅੰਦੀ ਕੋਠੀ ਤੇਰਾ ਨਾਮ ਨਾਏ ਉਹ ਕਾਇਆ ਅੰਨੀ ਕੋਠੀ ਆ ਜਿੱਥੇ ਚਾਮ ਚਿਠਾ ਦੌੜਦੀਆਂ ਜਿੱਥੇ ਚੂਹੇ ਦੌੜਦੇ ਨੇ ਜਿੱਥੇ ਗਲੜ ਦੌੜਦੇ ਨੇ ਜਿੱਥੇ ਨੌਲ ਭੱਜੇ ਫਿਰਦੇ ਨੇ ਜਿੱਥੇ ਕਬੂਤਰਾਂ ਦੀਆਂ ਵਿਠਾਂ ਨੇ ਉਹ ਕਾਇਆ ਉਸ ਕੋਠੀ ਵਰਗੀ ਅੰਨੀ ਕੋਠੀ ਵਰਗੀ ਏ ਜਿਹਦੇ ਵਿੱਚ ਨਹੀਂ ਵਸਦਾ ਸਤਨਾਮ ਵਾਹਿਗੁਰੂ ਜਿਥੇ ਨਹੀਂ ਨਿਵਾਸ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਗਰੀਬ ਨੋਆਇ ਸਾਹਿਬ ਸੱਚਾ ਪਾਤਸ਼ਾਹ ਕਹਿ ਰਹੇ ਨੇ ਬਿਨ ਵਿੱਦਿਆ ਕਾਹ ਕੋ ਪੰਡਿਤ ਬਿਨ ਅਮਰੇ ਕੈਸੇ ਰਾਜਮੰਡਿਤ ਬਿਨ ਬੂਝੇ ਨਹੀਂ ਮਨ ਠਹਿਰਾਨਾ ਇੱਕ ਨਿਰੰਕਾਰ ਨੂੰ 부ਝੇ ਤੋ ਬਿਨਾ ਸਮਝੇ ਤੋ ਬਿਨਾ ਜਾਣੇ ਤੋ ਬਿਨਾ ਮਨ ਨਹੀਂ ਠਹਿਰਦਾ ਮਨ ਕਬੂ ਨਹੀਂ ਆਉਂਦਾ ਬਿਨ ਪ੍ਰਮਾਨ ਦੇ ਕੇ ਚੌਥੇ ਤਾਂ ਹਜ਼ੂਰ ਨੇ ਸੱਤ ਮਾਰੀ ਹੈ ਮੇਰੇ ਤੁਹਾਡੇ ਵਾਸਤੇ ਰਾਹ ਖੋਲਿਆ ਬਿਨ ਵਿੱਦਿਆ ਕਹਾ ਕੋ ਪੰਡਿਤ ਬਿਨ ਅਮਰ ਕੈਸੇ ਰਾਜਮੰਡਿਤ ਬਿਨ ਬੂਝੇ ਨਹੀਂ ਮਨ ਠਹਿਰਾਨਾ ਇਸ ਤਰ੍ਹਾਂ ਸਭ ਜਗ ਬੋਰਾ ਨਾ ਮੋ ਬਿਲਾ ਜੀ ਸਭ